ਸਾਰੀਆਂ ਜਾਤਾਂ ਤੇ ਹਰ ਇੱਕ ਏਰੀਏ ਦਾ ਰਿਸ਼ਤਾ ਜੀ ਆਪਣੇ ਪੇਜ ਦੇ ਉੱਪਰ। ਜਾਂਚ ਪੜਤਾਲ ਤੋਂ ਬਾਅਦ ਹੀ ਤੁਸੀਂ ਰਿਸ਼ਤੇ ਪੱਕੇ ਕਰੋ। ਨਵੇਂ ਰਿਸ਼ਤਿਆਂ ਲਈ ਆਪਣੇ ਪੇਜ ਨੂੰ ਜਰੂਰ ਫੋਲੋ ਕਰੋ। ਤੁਸੀਂ ਵੀ ਆਪਣੇ ਨੰਬਰ ਸਮੇਤ ਆਪਣੇ ਰਿਸ਼ਤੇ ਦੀ ਐਡ ਸਾਡੇ ਚੈਨਲ ਦੇ ਉੱਪਰ ਲਗਵਾਓ ਜੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਪੂਰਾ ਦੇਖਿਓ, ਕਿਉਂਕਿ ਵੀਡੀਓ ਦੇ ਐਂਡ ਤੇ ਕੁਝ ਲੜਕੀਆਂ ਦੇ ਰਿਸ਼ਤੇ ਰੱਖੇ ਗਏ ਨੇ ਜੀ। ਪਹਿਲਾ ਰਿਸ਼ਤਾ ਜੋ ਆਪਣੇ ਕੋਲ ਆਇਆ, ਨਾਮ ਨਵਪ੍ਰੀਤ ਸਿੰਘ, ਮੁੰਡੇ ਦਾ ਰਿਸ਼ਤਾ ਹੈ ਜੀ ਤਰਨਤਾਰਨ ਸਾਹਿਬ ਤੋਂ। ਉਮਰ ਇਹਨਾਂ ਦੀ ਬਾਰਾਂ ਛੇ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਤੇ ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ Certificate Hospitality and Management and Advice diploma ਕਰਿਆ ਜੀ ਹੋਸਪਿਟੈਲਿਟੀ the Front Gordon Institute of Geelong। ਭੈਣਾਂ ਦੋ ਮੈਰਿਡ ਨੇ ਜੀ ਮੁੰਡੇ ਦੀਆਂ, ਇੱਕ ਆਸਟ੍ਰੇਲੀਆ ਦੇ ਵਿੱਚ ਸੈਟਲ ਹੈ। ਭਰਾ ਦਾ ਆਪਣਾ ਬਿਜ਼ਨਸ ਹੈ ਜੀ। ਪਿਤਾ ਇਹਨਾਂ ਦੇ ਸੁਰਿੰਦਰ ਸਿੰਘ ਨੇ, ਮਾਤਾ ਕੁਲਦੀਪ ਕੌਰ। ਸੋ ਮੁੰਡੇ ਦਾ ਕੰਮਕਾਰ ਹੈ ਜੀ working as an income tax and G S T consultant and immigration consultant। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਲੜਕੀ ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿੱਧੀ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਅਮਨਦੀਪ ਸਿੰਘ, ਪਤਾ ਖਰੜ ਏਰੀਆ ਤੋਂ। ਕਾਸਟ ਮੁੰਡੇ ਦੀ ਕਸ਼ਯਪ ਰਾਜਪੂਤ ਹੈ ਜੀ, ਗੋਤ ਲੰਮਸਰ ਤੇ ਮਾਹਿਰ। ਉਮਰ ਪੰਦਰਾਂ ਸੱਤ ਉੱਨੀ ਸੌ ਬਾਨਵੇਂ ਦੇ ਵਿੱਚ ਹੈ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਕਰੀ ਹੈ ਇਹਨਾਂ ਨੇ ਪਲੱਸ ਟੂ, ਡਿਪਲੋਮਾ ਦਾ ਕੋਰਸ ਕਰਿਆ ਹੋਇਆ। ਭਰਾ ਦੋ ਨੇ ਜੀ, ਇੱਕ ਭਰਾ ਇਹਨਾਂ ਦਾ ਮੈਰਿਡ ਹੈ। ਸੋ ਕੰਮਕਾਰ ਹੈ ਜੀ ਆਪਣਾ ਘਰ ਆ ਮੁੰਡੇ ਦਾ ਤੇ ਮੁੰਡਾ ਦੁਬਈ ਦੇ ਵਿੱਚ ਡਰਾਈਵਰ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਲੜਕੇ ਦਾ ਰਿਸ਼ਤਾ, ਪਤਾ ਲੁਧਿਆਣਾ ਏਰੀਆ। ਕਾਸਟ ਇਹਨਾਂ ਦੀ ਪੰਡਤ ਹੈ ਜੀ, ਉਮਰ ਪੱਚੀ ਸਾਲ, ਪੜ੍ਹਾਈ ਕਰੀ ਹੈ ਜੀ ਗ੍ਰੈਜੂਏਸ਼ਨ ਤੇ ਸਾਢੇ ਛੇ ਬੈਂਡ ਨੇ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਅੱਧਾ ਖਰਚਾ ਕਰਨਾ ਇਹਨਾਂ ਨੇ ਤੇ ਲੜਕੀ ਚਾਹੀਦੀ ਹੈ ਇਹਨਾਂ ਨੂੰ, ਕੋਰਟ ਮੈਰਿਜ ਕਰਨੀ ਆ। ਸੋ ਕਿਸੇ ਵੀ ਕਾਸਟ ਦੀ ਹੋਵੇ ਲੜਕੀ, ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਨਾਲ ਗੱਲ ਕਰਕੇ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਫਰੀਦਕੋਟ ਤੋਂ ਲੜਕਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਬਰਾੜ। ਉਮਰ ਮੁੰਡੇ ਦੀ ਚੌਂਤੀ ਸਾਲ ਹੈ ਤੇ ਪੜ੍ਹਾਈ ਕਰੀ ਹੈ ਇਹਨਾਂ ਨੇ ਪਲੱਸ ਟੂ ਪਾਸ ਤੇ I T diesel ਦੀ ਕਰੀ ਹੈ ਜੀ, ਮਕੈਨੀਕਲ ਦੀ। ਭਰਾ ਤਿੰਨ ਨੇ, ਦੋ ਭਰਾ ਮੈਰਿਡ ਨੇ ਜੀ, ਇੱਕ ਕੈਨੇਡਾ ਦੇ ਵਿੱਚ ਸੈਟਲ ਹੈ। ਪਿਤਾ ਇਹਨਾਂ ਦੇ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ। ਵਧੀਆ ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਦੋ ਕਿੱਲੇ ਜ਼ਮੀਨ ਹੈ ਜੀ, ਚਾਰ ਕਨਾਲਾਂ ਜ਼ਮੀਨ ਹੈ। ਮੰਗ ਹੈ ਜੀ ਇਹਨਾਂ ਦੀ ਕੁੜੀ ਗਰੀਬ ਪਰਿਵਾਰ ਦੀ ਹੋਵੇ, ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਤੋਂ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਕੌਰ, ਪਤਾ ਜਲੰਧਰ ਦੀ ਲੜਕੀ ਹੈ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਉਮਰ ਉੱਨੀ ਸੌ ਬਾਨਵੇਂ ਦੇ ਵਿੱਚ ਹੈ, ਕੱਦ ਪੰਜ ਫੁੱਟ ਤਿੰਨ ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ B S C nursing, all study from New Zealand। ਸਾਰਾ ਪਰਿਵਾਰ ਲੜਕੀ ਦਾ ਨਿਊਜ਼ੀਲੈਂਡ ਦੇ ਵਿੱਚ ਹੈ ਜੀ।
ਤੇ ਕੰਮਕਾਰ ਹੈ ਜੀ ਲੜਕੀ ਦਾ ਰਜਿਸਟਰਡ ਆਰ ਐਨ ਨਰਸ ਹੈ ਜੀ ਗੌਰਮੈਂਟ ਹਸਪੀਟਲ ਦੇ ਵਿੱਚ, ਨਿਊਜ਼ੀਲੈਂਡ ਦੀ ਸਿਟੀਜ਼ਨ ਹੈ ਜੀ ਲੜਕੀ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਹੋਵੇ, ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ, ਨਸ਼ਾ ਰਹਿਤ ਹੋਵੇ, ਖਾਨਦਾਨੀ ਪਰਿਵਾਰ ਤੋਂ ਹੋਵੇ ਜੀ। ਐਨ ਆਰ ਆਈ ਸੰਪਰਕ ਕਰਨ ਪਰਿਵਾਰ ਦੇ ਨਾਲ। WhatsApp number ਕਾਲੀ ਪੱਟੀ 'ਚ ਪਰਿਵਾਰ ਦਾ, ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਰਮਨਜੀਤ ਕੌਰ, ਪਤਾ ਫਤਿਹਗੜ੍ਹ ਸਾਹਿਬ ਤੋਂ, ਕਾਸਟ ਰਾਮਦਾਸੀਆ ਸਿੱਖ, ਉਮਰ ਹੈ ਜੀ ਚੌਵੀ ਤਿੰਨ ਉੱਨੀ ਸੌ ਅਠਾਨਵੇਂ ਦੇ ਵਿੱਚ, ਗੋਤ ਇਹਨਾਂ ਦਾ ਵਿਸ਼ਨਪਾਲ ਤੇ ਵੜੈਚ ਹੈ। ਪੜ੍ਹਾਈ ਕਰੀ ਹੈ ਜੀ ਕੁੜੀ ਨੇ plus two art stream, bachelor of computer application in Bathinda ਤੋਂ ਤੇ ਆਈਲੈਟਸ ਦੇ ਛੇ ਬੈਂਡ ਨੇ ਜੀ। ਪਿਤਾ ਦਾ ਨਾਮ ਹੈ ਦਵਿੰਦਰ ਸਿੰਘ, ਐਕਸਪਾਇਰ ਨੇ ਪਿਤਾ ਇਹਨਾਂ ਦੇ, ਮਾਤਾ ਮਨਜੀਤ ਕੌਰ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ ਨਾਮ ਆਕਾਸ਼ ਸ਼ਰਮਾ, ਪਤਾ ਫਿਰੋਜ਼ਪੁਰ ਤੋਂ, ਕਾਸਟ ਮੁੰਡੇ ਦੀ ਸ਼ਰਮਾ, ਗੋਤ ਵਤਿਸ਼, ਉਮਰ ਹੈ ਜੀ ਨੌ ਗਿਆਰਾਂ ਉੱਨੀ ਸੌ ਤਰਾਨਵੇਂ ਦੇ ਵਿੱਚ, ਜਨਮ ਟਾਈਮ ਹੈ ਜੀ ਛੇ ਚੁਰੰਜਾ ਸਵੇਰ ਦਾ ਸਮਾਂ, ਜਨਮ ਜੋ ਦਿਨ ਹੈ ਇਹਨਾਂ ਦਾ ਸ਼ਨੀਵਾਰ ਦਾ ਤੇ ਕੱਦ ਮੁੰਡੇ ਦਾ ਛੇ ਫੁੱਟ ਹੈ। ਪੜ੍ਹਾਈ ਕਰੀ ਹੈ ਜੀ ਦਸ ਪਾਸ, ਕੰਮ ਕਾਰ ਹੈ ਜੀ ਮੁੰਡਾ ਮੇਕਅਪ ਆਰਟਿਸਟ ਪ੍ਰੋਫੈਸ਼ਨਲ ਕੰਮ ਕਰਦਾ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ ਸਰਦਾਰ ਹੈ, ਮੁੰਡਾ ਪੱਗ ਬੰਨ੍ਹਦਾ ਜੀ, ਕਾਸਟ ਮੁੰਡੇ ਦੀ ਜੱਟ ਸਿੱਖ, ਗੋਤ ਧਾਲੀਵਾਲ, ਉਮਰ ਅਕਤੂਬਰ ਉੱਨੀ ਸੌ ਅਠਾਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਛੇ ਇੰਚ, ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਤੇ ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ ਟੂ ਮੈਡੀਕਲ ਨਾਲ, ਬੀਐਸਸੀ ਕੰਪਿਊਟਰ ਸਾਇੰਸ ਨਾਲ ਕਰੀ ਹੋਈ ਹੈ ਜੀ ਕੈਨੇਡਾ ਤੋਂ। ਪਿਤਾ ਇਹਨਾਂ ਦੇ ਐਸਡੀਓ ਨੇ ਜੀ ਪਾਵਰਕੌਮ ਦੇ ਵਿੱਚ, ਮਾਤਾ ਇਹਨਾਂ ਦੇ ਸੈਂਟਰ ਹੈੱਡ ਟੀਚਰ ਨੇ ਐਜੂਕੇਸ਼ਨ ਬੋਰਡ ਦੇ ਵਿੱਚ। ਕੰਮਕਾਰ ਹੈ ਜੀ ਮੁੰਡਾ ਕੈਨੇਡਾ ਦਾ ਪੀਆਰ ਹੈ, ਸੱਤ ਕਿੱਲੇ ਮੁੰਡੇ ਕੋਲ ਜ਼ਮੀਨ ਹੈ, ਕੈਨੇਡਾ ਦੇ ਵਿੱਚ ਆਪਣਾ ਵਧੀਆ ਘਰ ਪਰਿਵਾਰ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਪੰਜ ਫੁੱਟ ਚਾਰ ਇੰਚ ਤੋਂ ਉੱਪਰ ਕੱਦ ਹੋਵੇ ਜੀ, ਕੈਨੇਡਾ ਜਾਂ ਇੰਡੀਆ ਦੇ ਵਿੱਚ ਹੋਵੇ ਲੜਕੀ, ਜਾਂ ਫਿਰ ਡਿਗਰੀ ਕਰੀ ਹੋਵੇ ਜੀ, ਬੀਐਸਸੀ ਨਰਸਿੰਗ ਨੂੰ ਪਹਿਲ ਆ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਮਨਪ੍ਰੀਤ ਸਿੰਘ, ਪਤਾ ਮੋਗਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਸਿੱਧੂ, ਉਮਰ ਇੱਕ ਦਸ ਉੱਨੀ ਸੌ ਉਣਾਨਵੇਂ ਦੇ ਵਿੱਚ ਹੈ, ਕੱਦ ਸੋ ਪੰਜ ਫੁੱਟ ਸੱਤ ਇੰਚ ਹੈ ਮੁੰਡੇ ਦਾ ਜੀ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਦਸ ਪਾਸ। ਆਲ ਫੈਮਿਲੀ ਇਹਨਾਂ ਦੀ ਕੈਨੇਡਾ ਦੇ ਵਿੱਚ ਹੈ ਜੀ, ਭਰਾ ਦੋ ਨੇ। ਮੰਗ ਹੈ ਜੀ ਪਰਿਵਾਰ ਦੀ ਕੁੜੀ ਗਰੀਬ ਪਰਿਵਾਰ ਦੀ ਹੋਵੇ, ਕੋਈ ਜਾਤੀ ਬੰਧਨ ਨਹੀਂ, ਮੈਰਿਜ ਬਿਊਰੋ ਵਾਲੇ ਫੋਨ ਇਹਨਾਂ ਨੂੰ ਨਾ ਕਰਨ ਜੀ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ।